ਸਾਰੰਗ ਮਹੱਲਾ ਪੰਜਵਾਂ। ਅਨਿ ਦਿਨ ਰਾਮ ਕੇ ਗੁਣ ਕਹੀਐ, ਸਗਲ ਪਦਾਰਥ ਸਰਬ ਸੂਖ ਸਿੱਧ, ਮਨ ਬਾਂਛਤ ਫਲ ਲਹੀਐ। ਰਹਾਉ। ਆਵਹੁ ਸੰਤ ਪ੍ਰਾਨ ਸੁਖ ਦਾਤੇ, ਸਿਮਰਹਿ ਪ੍ਰਭ ਅਬਿਨਾਸੀ। ਅਨਾਥਹਿ ਨਾਥ ਦੀਨ ਦੁਖ ਭੰਜਨ, ਪੂਰ ਰਹਿਓ ਘਟ ਵਾਸੀ। ਗਾਵਤ ਸੁਨਤ ਸੁਨਾਵਤ ਸ਼ਰਧਾ, ਹਰ ਰਸ ਪੀ ਵਡ ਭਾਗੇ। ਕਲ ਕਲੇਸ਼ ਮਿਟੇ ਸਭ ਤਨ ਤੇ, RAM ਨਾਮ ਲਿਵ ਜਾਗੇ। ਕਾਮ ਕ੍ਰੋਧ ਝੂਠ ਤਜ ਨਿੰਦਾ, ਹਰ ਸਿਮਰਨ ਬੰਧਨ ਟੂਟੇ। ਮੋਹ ਮਗਨ ਅਹੰ ਅੰਧ ਮਮਤਾ, ਗੁਰ ਕਿਰਪਾ ਤੇ ਛੂਟੇ। ਤੂੰ ਸਮਰੱਥ ਪਾਰ ਬ੍ਰਹਮ ਸੁਆਮੀ, ਕਰ ਕਿਰਪਾ ਜਨ ਤੇਰਾ। ਪੂਰ ਰਹਿਓ ਸਰਬ ਮਹਿ ਠਾਕੁਰ, ਨਾਨਕ ਸੋ ਪ੍ਰਭ ਨੇਰਾ। ਸਾਰੰਗ ਮਹੱਲਾ ਪੰਜਵਾਂ। ਬਲਿਹਾਰੀ ਗੁਰਦੇਵ ਚਰਨ, ਜਾਂ ਕੈ ਸੰਗ ਪਾਰ ਬ੍ਰਹਮ ਧਿਆਈਐ। ਉਪਦੇਸ ਹਮਾਰੀ ਗਤ ਕਰਨ। ਰਹਾਉ। ਦੂਖ ਰੋਗ ਭੈ ਸਗਲ ਬਨਾਸੇ, ਜੋ ਆਵੈ ਹਰ ਸੰਤ ਸਰਨ। ਆਪ ਜਪੈ ਅਵਰਹਿ ਨਾਮ ਜਪਾਵੈ, ਵੱਡ ਸਮਰੱਥ ਤਾਰਨ ਤਰਨ। ਜਾ ਕੋ ਮੰਤਰ ਉਤਾਰੈ ਸਹਸਾ, ਊਣੇ ਕਉ ਸੁਭਰ ਭਰਨ। ਹਰ ਦਾਸਨ ਕੀ ਆਗਿਆ ਮਾਨਤ, ਤੇ ਨਾਹੀ ਫੁਨ ਗਰਭ ਪਰਨ। ਭਗਤਨ ਕੀ ਟਹਿਲ ਕਮਾਵਤ ਗਾਵਤ, ਦੁਖ ਕਾਟੇ ਤਾਂ ਕੇ ਜਨਮ ਮਰਨ। ਜਾ ਕੋ ਭਇਓ ਕਿਰਪਾਲ ਬੀਠਲਾ, ਤਿਨ ਹਰ ਹਰ ਅਜਰ ਜਰਨ। ਹਰ ਰਸਹਿ ਅਗਾਨੇ ਸਹਿਜ ਸਮਾਨੇ, ਮੁਖ ਤੇ ਨਾਹੀ ਜਾਤ ਬਰਨ। ਗੁਰ ਪ੍ਰਸਾਦ ਨਾਨਕ ਸੰਤੋਖੇ, ਨਾਮ ਪ੍ਰਭੂ ਜਪ ਜਪ ਉਧਰਨ। ਸਾਰੰਗ ਮਹੱਲਾ ਪੰਜਵਾਂ। ਗਾਇਓ ਰੀ ਮੈਂ ਗੁਣ ਨਿਧ ਮੰਗਲ ਗਾਇਓ, ਭਲੇ ਸੰਜੋਗ ਭਲੇ ਦਿਨ ਅਵਸਰ, ਜੋ ਗੋਪਾਲ ਰਿਝਾਇਓ। ਰਹਾਉ। ਸੰਤਹਿ ਚਰਨ ਮੋਰ ਲੋ ਮਾਥਾ, ਹਮਰੇ ਮਸਤਕ ਸੰਤ ਧਰੇ ਹਾਥਾ। ਸਾਧਹਿ ਮੰਤਰ ਮੋਰ ਲੋ ਮਨੁਆ, ਤਾਂ ਤੇ ਗਤ ਹੋਏ ਤ੍ਰੈ ਗੁਨੀਆਂ। ਭਗਤਹਿ ਦਰਸ ਦੇਖ ਨੈਣ ਰੰਗਾ, ਲੋਭ ਮੋਹ ਤੂਟੇ ਭ੍ਰਮ ਸੰਗਾ। ਕਹੋ ਨਾਨਕ ਸੁਖ ਸਹਿਜ ਅਨੰਦਾ, ਖੋਲ ਭੀਤ ਮਿਲੇ ਪਰਮਾਨੰਦਾ। ਸਾਰੰਗ ਮਹੱਲਾ ਪੰਜਵਾਂ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਕੈਸੇ ਕਹੂੰ ਮੋਹਿ ਜੀ ਬੇਦਨਾਈ। ਦਰਸ਼ਨ ਪਿਆਸ ਪ੍ਰਿਐ ਪ੍ਰੀਤ ਮਨੋਹਰ, ਮਨ ਨਾ ਰਹੈ ਬਹੁ ਬਿਧ ਉਮਕਾਈ। ਰਹਾਉ। ਚਿਤਵਨ ਚਿਤਵਉ ਪ੍ਰਿਐ ਪ੍ਰੀਤ ਬੈਰਾਗੀ, ਕਦ ਪਾਵੋ ਹਰ ਦਰਸਾਈ। ਜਤਨ ਕਰੋ ਇਹੋ ਮਨ ਨਹੀਂ ਧੀਰੈ, ਕੋ ਹੈ ਰੇ ਸੰਤ ਮਲਾਈ। ਜਪ ਤਪ ਸੰਜਮ ਪੁੰਨ ਸਭ ਹੋਮੋ, ਤਿਸ ਅਰਪਉ ਸਭ ਸੁਖ ਜਾਈ। ਏਕ ਨਿਮਖ ਪ੍ਰਿਆ ਦਰਸ ਦਿਖਾਵੈ, ਤਿਸ ਸੰਤਨ ਕੈ ਬਲ ਜਾਈ। ਕਰੋ ਨਿਹੋਰਾ ਬਹੁਤ ਬੇਨਤੀ, ਸੇਵਉ ਦਿਨ ਰੈਨਾਈ। ਮਾਨ ਅਭਿਮਾਨ ਹਉ ਸਗਲ ਤਿਆਗਉ, ਜੋ ਪ੍ਰਿਐ ਬਾਤ ਸੁਨਾਈ। ਦੇਖ ਚਰਿੱਤਰ ਭਈ ਹਉ ਬਿਸਮਨ, ਗੁਰ ਸਤਿਗੁਰ ਪੁਰਖ ਮਲਾਈ। ਪ੍ਰਭ ਰੰਗ ਦਿਆਲ ਮੋਹਿ ਗ੍ਰਹਿ ਮਹਿ ਪਾਇਆ, ਜਨ ਨਾਨਕ ਤਪਤ ਬੁਝਾਈ। ਸਾਰੰਗ ਮਹੱਲਾ ਪੰਜਵਾਂ। ਰੇ ਮੂੜੇ ਤੂੰ ਕਿਉ ਸਿਮਰਤ ਅਬ ਨਾਹੀ, ਨਰਕ ਘੋਰ ਮਹਿ ਉਰਧ ਤਪ ਕਰਤਾ, ਨਿਮਖ ਨਿਮਖ ਗੁਣ ਗਾਹੀ। ਰਹਾਉ। ਅਨਕ ਜਨਮ ਭ੍ਰਮ ਤਉ ਹੀ ਆਇਓ, ਮਾਨਸ ਜਨਮ ਦੁਲਭਾਹੀ। ਗਰਭ ਜੋਨ ਛੋੜ ਜੋ ਨਿਕਸਿਓ, ਤਉ ਲਾਗੋ ਅਨਠਾਹੀ। ਕਰਹਿ ਬੁਰਾਈ ਠਗਾਈ ਦਿਨ ਰੈਨ, ਨਿਹਫਲ ਕਰਮ ਕਮਾਹੀ। ਕਣ ਨਾਹੀ ਤੋਹ ਗਾਹਣ ਲਾਗੇ, ਧਾਏ ਧਾਏ ਦੁਖ ਪਾਹੀ। ਮਿਥਿਆ ਸੰਗ ਕੂੜ ਲਪਟਾਇਓ, ਉਰਝ ਪਰਿਓ ਕੁਸਮਾਹੀ। ਧਰਮ ਰਾਏ ਜਬ ਪਕਰਸ ਬਵਰੇ, ਤਉ ਕਾਲ ਮੁਖਾ ਉਠ ਜਾਹੀ। ਸੋ ਮਿਲਿਆ ਜੋ ਪ੍ਰਭੂ ਮਿਲਾਇਆ, ਜਿਸ ਮਸਤਕ ਲੇਖ ਲਿਖਾਹੀ। ਕਹੋ ਨਾਨਕ ਤਿਨ ਜਨ ਬਲਿਹਾਰੀ, ਜੋ ਅਲਿਪ ਰਹੇ ਮਨ ਮਾਹੀ। ਸਾਰੰਗ ਮਹੱਲਾ ਪੰਜਵਾਂ। ਕਿਉ ਜੀਵਨ ਪ੍ਰੀਤਮ ਬਿਨ ਮਾਈ, ਜਾ ਕੇ ਬਿਸਰਤ ਹੋਤ ਮਿਰਤਕਾ, ਗ੍ਰਹਿ ਮਹਿ ਰਹਿਨ ਨਾ ਪਾਈ। ਰਹਾਉ। ਜੀ ਹੀ ਪ੍ਰਾਨ ਕੋ ਦਾਤਾ, ਜਾਂ ਕੈ ਸੰਗ ਸੁਹਾਈ। ਕਰੋ ਕਿਰਪਾ ਸੰਤੋ ਮੋਹਿ ਆਪਣੀ, ਪ੍ਰਭ ਮੰਗਲ ਗੁਣ ਗਾਈ। ਚਰਨ ਸੰਤਨ ਕੇ ਮਾਥੇ ਮੇਰੇ ਊਪਰ, ਨੈਣੋ ਧੂਰ ਬਾਛਾਈ। ਜਿਹ ਪ੍ਰਸਾਦ ਮਿਲਿਐ ਪ੍ਰਭ ਨਾਨਕ, ਬਲ ਬਲ ਤਾਂ ਕੈ ਹਉ ਜਾਈ। ਸਾਰੰਗ ਮਹੱਲਾ ਪੰਜਵਾਂ। ਵਾ ਅਵਸਰ ਕੈ ਹਉ ਬਲ ਜਾਈ। ਆਠ ਪਹਿਰ ਆਪਣਾ ਪ੍ਰਭ ਸਿਮਰਨ, ਵਡ ਭਾਗੀ ਹਰ ਪਾਈ। ਰਹਾਉ। ਭਲੋ ਕਬੀਰ ਦਾਸ ਦਾਸਨ ਕੋ ਊਤਮ ਸੈਨ ਜਨ ਨਾਈ। ਊਚ ਤੇ ਊਚ ਨਾਮ ਦੇਉ ਸਮਦਰਸੀ, ਰਵਿਦਾਸ ਠਾਕੁਰ ਬਣ ਆਈ। ਜੀਉ ਪਿੰਡ ਤਨ ਧਨ ਸਾਧਨ ਕਾ, ਇਹੋ ਮਨ ਸੰਤ ਰਿਨਾਈ। ਸੰਤ ਪ੍ਰਤਾਪ ਭਰਮ ਸਭ ਨਾਸੇ, ਨਾਨਕ ਮਿਲੇ ਗੁਸਾਈ। ਸਾਰੰਗ ਮਹੱਲਾ ਪੰਜਵਾਂ। ਮਨੋਰਥ ਪੂਰੇ ਸਤਿਗੁਰ ਆਪ, ਸਗਲ ਪਦਾਰਥ ਸਿਮਰਨ ਜਾਂ ਕੈ, ਆਠ ਪਹਿਰ ਮੇਰੇ ਮਨ ਜਾਪ। ਰਹਾਉ। ਅੰਮ੍ਰਿਤ ਨਾਮ ਸੁਆਮੀ ਤੇਰਾ, ਜੋ ਪੀਵੈ ਤਿਸ ਹੀ ਤ੍ਰਿਪਤਾਸ। ਜਨਮ ਜਨਮ ਕੇ ਕਿਲਬਿਖ ਨਾਸਹਿ, ਆਗੈ ਦਰਗਾਹ ਹੋਏ ਖਲਾਸ। ਸਰਨ ਤੁਮਾਰੀ ਆਇਓ ਕਰਤੇ, ਪਾਰ ਬ੍ਰਹਮ ਪੂਰਨ ਅਬਿਨਾਸ। ਕਰ ਕਿਰਪਾ ਤੇਰੇ ਚਰਨ ਧਿਆਵੋ, ਨਾਨਕ ਮਨ ਤਨ ਦਰਸ ਪਿਆਸ। ਸਾਰੰਗ ਮਹੱਲਾ ਪੰਜਵਾਂ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਨ ਕਹਾਂ ਲੁਭਾਈਐ ਆਨ ਕੋ, ਈਤ ਊਤ ਪ੍ਰਭ ਸਦਾ ਸਹਾਈ। ਜੀ ਸੰਗ ਤੇਰੇ ਕਾਮ ਕੋ। ਰਹਾਉ। ਅੰਮ੍ਰਿਤ ਨਾਮ ਪ੍ਰਿਐ ਪ੍ਰੀਤ ਮਨੋਹਰ, ਇਹ ਅਘਾਵਨ ਪਾਨ ਕੋ। ਅਕਾਲ ਮੂਰਤ ਹੈ ਸਾਧ ਸੰਤਨ ਕੀ, ਠਾਹਰ ਨੇਕੀ ਧਿਆਨ ਕੋ। ਬਾਣੀ ਮੰਤਰ ਮਹਾਪੁਰਖਨ ਕੀ, ਮਨਹਿ ਉਤਾਰਨ ਮਾਨ ਕੋ। ਖੋਜ ਲਹਿਓ ਨਾਨਕ ਸੁਖ ਥਾਨਾ, ਹਰ ਨਾਮਾ ਬਿਸਰਾਮ ਕੋ। ਸਾਰੰਗ ਮਹੱਲਾ ਪੰਜਵਾਂ। ਮਨ ਸਦਾ ਮੰਗਲ ਗੋਬਿੰਦ ਗਾਏ, ਰੋਗ ਸੋਗ ਤੇਰੇ ਮਿਟਹਿ ਸਗਲ ਅਘ, ਨਿਮਖ ਹੀਐ ਹਰ ਨਾਮ ਧਿਆਏ। ਰਹਾਉ। ਛੋਡ ਸਿਆਣਪ ਬਹੁ ਚਤੁਰਾਈ, ਸਾਧੂ ਸਰਨੀ ਜਾਏ ਪਾਏ। ਜੋ ਹੋਏ ਕਿਰਪਾਲ ਦੀਨ ਦੁਖ ਭੰਜਨ, ਜਮ ਤੇ ਹੋਵੈ ਧਰਮ ਰਾਏ। ਏਕਸ ਬਿਨ ਨਾਹੀ ਕੋ ਦੂਜਾ, ਆਨ ਨਾ ਬੀਓ ਲਵੈ ਲਾਏ। ਮਾਤ ਪਿਤਾ ਭਾਈ ਨਾਨਕ ਕੋ, ਸੁਖ ਦਾਤਾ ਹਰ ਪ੍ਰਾਨ ਸਾਏ। ਸਾਰੰਗ ਮਹੱਲਾ ਪੰਜਵਾਂ। ਹਰ ਜਨ ਸਗਲ ਉਧਾਰੇ ਸੰਗ ਕੇ, ਭਏ ਪੁਨੀਤ ਪਵਿੱਤਰ ਮਨ, ਜਨਮ ਜਨਮ ਕੇ ਦੁਖ ਹਰੇ। ਰਹਾਉ। ਮਾਰਗ ਚੱਲੇ ਤਿਨੀ ਸੁਖ ਪਾਇਆ, ਜਿਨ ਸਿਉ ਗੋਸ਼ਟ ਸੇ ਤਰੇ। ਬੂਡਤ ਘੋਰ ਅੰਧ ਕੂਪ ਮਹਿ, ਤੇ ਸਾਧੂ ਸੰਗ ਪਾਰ ਪਰੇ। ਜਿਨ ਕੇ ਭਾਗ ਵੱਡੇ ਹੈ ਭਾਈ, ਤਿਨ ਸਾਧੂ ਸੰਗ ਮੁਖ ਜੁਰੇ। ਤਿਨ ਕੀ ਧੂਰ ਬਾਂਛੈ ਨਿਤ ਨਾਨਕ, ਪ੍ਰਭ ਮੇਰਾ ਕਿਰਪਾ ਕਰੇ। ਸਾਰੰਗ ਮਹੱਲਾ ਪੰਜਵਾਂ। ਹਰ ਜਨ RAM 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 ਧਿਆਏ, ਏਕ ਪਲਕ ਸੁਖ ਸਾਧ ਸਮਾਗਮ, ਕੋਟ ਬੈਕੁੰਠਹਿ ਪਾਏ। ਰਹਾਉ। ਦਲਬ ਦੇਹ ਜਪ ਹੋਤ ਪੁਨੀਤਾ, ਜਮ ਕੀ ਤਰਾਸ ਨਿਵਾਰੈ। ਮਹਾ ਪਤਿਤ ਕੇ ਪਾਤਕ ਉਤਰੈ, ਹਰ ਨਾਮਾ ਉਰ ਧਾਰੈ। ਜੋ ਜੋ ਸੁਨੈ RAM ਜਸ ਨਿਰਮਲ, ਤਾਂ ਕਾ ਜਨਮ ਮਰਨ ਦੁਖ ਨਾਸਾ। ਕਹੋ ਨਾਨਕ ਪਾਈਐ ਵਡ ਭਾਗੀ, ਮਨ ਤਨ ਹੋਏ ਬਿਗਾਸਾ। ਸਾਰੰਗ ਮਹੱਲਾ ਪੰਜਵਾਂ, ਦੁਪਦੇ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੋਹਨ ਘਰ ਆਵੋ ਕਰੋ ਜੋ ਦਰੀਆ, ਮਾਨ ਕਰੋ ਅਬਮਾਨੈ ਬੋਲੋ, ਭੂਲ ਚੂਕ ਤੇਰੀ ਪ੍ਰਿਆ ਚਿਰੀਆ। ਰਹਾਉ। ਨਿਕਟ ਸੁਨੋ ਅਰ ਪੇਖੋ ਨਾਹੀ, ਭਰਮ ਪਰਮ ਦੁਖ ਭਰੀਆ। ਹੋਏ ਕਿਰਪਾਲ ਗੁਰ ਲਾਹੇ ਪਾਰ ਦੋ, ਮਿਲੋ ਲਾਲ ਮਨ ਹਰੀਆ। ਏਕ ਨਿਮਖ ਜੇ ਬਿਸਰੈ ਸੁਆਮੀ, ਜਾਨੋ ਕੋਟ ਦਿਨਸ ਲੱਖ ਬਰੀਆ। ਸਾਧ ਸੰਗਤ ਕੀ ਭੀਰ ਜੋ ਪਾਈ, ਤਉ ਨਾਨਕ ਹਰ ਸੰਗ ਮਿਰੀਆ। ਸਾਰੰਗ ਮਹੱਲਾ ਪੰਜਵਾਂ। ਅਬ ਕਿਆ ਸੋਚੋ ਸੋਚ ਬਿਸਾਰੀ, ਕਰਨਾ ਸਾ ਸੋਈ ਕਰ ਰਹਿਆ, ਦੇਹ ਨਾਉ ਬਲਿਹਾਰੀ। ਰਹਾਉ। ਚਹੁ ਦਿਸ ਫੂਲ ਰਹੀ ਬਿਖਿਆ ਬਿਖ, ਗੁਰ ਮੰਤਰ ਮੂਖ ਗਰੁੜਾਰੀ। ਹਾਥ ਦੇ ਰਾਖਿਓ ਕਰ ਆਪਣਾ, ਜਿਉ ਜਲ ਕਮਲਾ ਅਲਿਪਾਰੀ। ਹਉ ਨਾਹੀ ਕਿਛ ਮੈਂ ਕਿਆ ਹੋਸਾਂ, ਸਭ ਤੁਮ ਹੀ ਕਲ ਧਾਰੀ। ਨਾਨਕ ਭਾਗ ਪਰਿਓ ਹਰ ਪਾਛੈ, ਰਾਖ ਸੰਤ ਸਦਕਾਰੀ। ਸਾਰੰਗ ਮਹੱਲਾ ਪੰਜਵਾਂ। ਅਬ ਮੋਹੇ ਸਰਬ ਉਪਾਵ ਬਿਰਕਾਤੇ, ਕਰਨ ਕਾਰਨ ਸਮਰੱਥ ਸੁਆਮੀ, ਹਰ ਏਕਸ ਤੇ ਮੇਰੀ ਗਾਤੇ। ਰਹਾਉ। ਦੇਖੇ ਨਾਨਾ ਰੂਪ ਬਹੁ ਰੰਗਾ, ਅਨ ਨਾਹੀ ਤੁਮ ਭਾਂਤੇ। ਦੇਹ ਆਧਾਰ ਸਰਬ ਕੋ ਠਾਕੁਰ, ਜੀ ਪ੍ਰਾਨ ਸੁਖ ਦਾਤੇ। ਭ੍ਰਮ ਤਉ ਭ੍ਰਮ ਤਉ ਹਾਰ ਜੋ ਪਰਿਓ, ਤਉ ਗੁਰ ਮਿਲ ਚਰਨ ਪਰਾਤੇ। ਕਹੋ ਨਾਨਕ ਮੈਂ ਸਰਬ ਸੁਖ ਪਾਇਆ, ਇਹ ਸੂਖ ਬਿਹਾਨੀ ਰਾਤੇ। ਸਾਰੰਗ ਮਹੱਲਾ ਪੰਜਵਾਂ। ਅਬ ਮੋਹੇ ਲਬਦਿਓ ਹੈ ਹਰ ਟੇਕਾ, ਗੁਰ ਦਇਆਲ ਭਏ ਸੁਖਦਾਈ, ਅੰਧੁਲੈ ਮਾਣਕ ਦੇਖਾ। ਰਹਾਉ। ਕਾਟੇ ਅਗਿਆਨ ਤਿਮਰ ਨਿਰਮਲਿਆ, ਬੁੱਧ ਬਿਗਾਸ ਬਿਬੇਕਾ। ਜਿਉ ਜਲ ਤਰੰਗ ਫੇਨ ਜਲ ਹੋਈ ਹੈ, ਸੇਵਕ ਠਾਕੁਰ ਭਏ ਏਕਾ। ਜਹ ਤੇ ਉਠਿਓ ਤਹ ਹੀ ਆਇਓ, ਸਭ ਹੀ ਏਕੈ ਏਕਾ। ਨਾਨਕ ਦ੍ਰਿਸ਼ਟ ਆਇਓ ਸਰਬ ਠਾਈ, ਪ੍ਰਾਨਪਤੀ ਹਰ ਸਮਕਾ। ਸਾਰੰਗ ਮਹੱਲਾ ਪੰਜਵਾਂ। ਮੇਰਾ ਮਨ ਏਕੈ ਹੀ ਪ੍ਰਿਅ ਮੰਗੈ। ਪੇਖ ਆਇਓ ਸਰਬ ਥਾਨ ਦੇਸ, ਪ੍ਰਿਅ ਰੋਮ ਨਾ ਸਮਸਰ ਲਾਗੈ। ਰਹਾਉ। ਮੈਂ ਨੀਰੇ ਅਨਕ ਭੋਜਨ ਬਹੁ ਬਿੰਜਨ, ਤਿਨ ਸਿਉ ਦ੍ਰਿਸ਼ਟ ਨਾ ਕਰੈ ਰੁਚਾਂਗੈ। ਹਰ ਰਸ ਚਾਹੈ ਪ੍ਰਿਅ ਪ੍ਰਿਅ ਮੁਖ ਟੇਰੈ, ਜਿਉ ਅਲ ਕਮਲਾ ਲੋਭਾਂਗੈ। ਗੁਣ ਨਿਧਾਨ ਮਨ ਮੋਹਨ ਲਾਲਨ, ਸੁਖਦਾਈ ਸਰਬਾਂਗੈ। ਗੁਰ ਨਾਨਕ ਪ੍ਰਭ ਪਾਹੇ ਪਠਾਇਓ, ਮਿਲਹੁ ਸਖਾ ਗਲ ਲਾਗੈ।